ਦੁਰਘਟਨਾਵਾਂ। ਡਾਕਟਰ ਨਰਿੰਦਰ ਸਿੰਘ ਕਪੂਰ ਦੀ ਕਿਤਾਬ ਵਿਆਖਿਆ ਵਿਸ਼ਲੇਸ਼ਣ ਵਿੱਚੋਂ ਲੇਖ ਹੈ ਦੁਰਘਟਨਾਵਾਂ। ਦੁਰਘਟਨਾ, ਜਿਵੇਂ ਕਿ ਨਾਂ ਤੋਂ ਹੀ ਸਪੱਸ਼ਟ ਹੈ, ਅਜਿਹੀ ਘਟਨਾ ਨੂੰ ਕਹਿੰਦੇ ਹਨ ਜਿਹੜੀ ਸਾਡੀ ਇੱਛਾ ਦੇ ਵਿਰੁੱਧ ਵਾਪਰੀ ਹੈ ਅਤੇ ਹਾਨੀਕਾਰਕ ਹੁੰਦੀ ਹੈ। ਪੌੜੀਆਂ ਚੜ੍ਹਦਿਆਂ ਪੈਰ ਫਿਸਲਣਾ, ਸੜਕ ਪਾਰ ਕਰਦਿਆਂ ਟਰੱਕ ਥੱਲੇ ਆ ਜਾਣਾ, ਦੋ ਬੱਸਾਂ ਗੱਡੀਆਂ ਦਾ ਆਪਸ ਵਿੱਚ ਟਕਰਾ ਜਾਣਾ ਆਦਿ ਜਾਣੀਆਂ ਪਹਿਚਾਣੀਆਂ ਦੁਰਘਟਨਾਵਾਂ ਹਨ। ਕਈ ਲੋਕ ਕਹਿੰਦੇ ਹਨ ਕਿ ਦੁਰਘਟਨਾ ਤਾਂ ਬਸ ਐਵੇਂ ਹੀ ਹੋ ਜਾਂਦੀ ਹੈ। ਕੋਈ ਸਮਾਂ ਸੀ ਜਦੋਂ ਕਿਸੇ ਦੁਰਘਟਨਾ ਨੂੰ ਰੱਬ ਦੀ ਕਰੋਪੀ ਦਾ ਨਾਮ ਦਿੱਤਾ ਜਾਂਦਾ ਸੀ, ਪਰ ਆਧੁਨਿਕ ਮਨੋਵਿਗਿਆਨਕ ਮਨੋਵਿਗਿਆਨ ਨੇ ਸਿੱਧ ਕੀਤਾ ਹੈ ਕਿ ਹਰ ਦੁਰਘਟਨਾ ਅਤੇ ਘਟਨਾ ਪਿੱਛੇ ਕੁਝ ਨਿਸ਼ਚਿਤ ਕਾਰਨ ਹੁੰਦੇ ਹਨ, ਜਿਨ੍ਹਾਂ ਦਾ ਆਧਾਰ ਵਿਸ਼ੇਸ਼ ਸਮਾਜਿਕ ਪਰਿਸਥਿਤੀਆਂ ਵਿਚਲੀ ਮਨੁੱਖੀ ਸੋਚ ਅਤੇ ਸੰਬੰਧਿਤ ਧਿਰਾਂ ਦੀ ਮਾਨਸਿਕ ਹਾਲਤ ਹੁੰਦੀ ਹੈ। ਹਰ ਇੱਕ ਦੁਰਘਟਨਾ ਦੇ ਕੁਝ ਸਮਾਜਿਕ ਕਾਰਨ ਹੁੰਦੇ ਹਨ, ਜਿਵੇਂ ਜਿਵੇਂ ਇਕਲੌਤੇ ਪੁੱਤਰ ਦੀ ਮੌਤ ਦੇ ਵਿਯੋਗ ਵਿੱਚ ਇੱਕ ਪਿਤਾ ਬਿਮਾਰ ਪੈਂਦਾ ਹੈ, ਪਰ ਹੌਲੀ-ਹੌਲੀ ਆਪਣੇ ਨਿੱਤ ਪ੍ਰਤੀ ਦੇ ਕੰਮਾਂ ਵਿੱਚ ਰੁੱਝ ਜਾਂਦਾ ਹੈ। ਇੱਕ ਦਿਨ ਅਚਾਨਕ ਪਤਾ ਲੱਗਦਾ ਹੈ ਕਿ ਪੌੜੀਆਂ ਤੋਂ ਪੈਰ ਤਿਲਕਣ ਨਾਲ ਉਹ ਮਰ ਗਿਆ। ਫੌਰੀ ਕਾਰਨ ਭਾਵੇਂ ਪੈਰ ਤਿਲਕਣਾ ਸੀ, ਪਰ ਅਸਲ ਕਾਰਨ ਪੁੱਤਰ ਦੀ ਮੌਤ ਉਪਰੰਤ ਉਸ ਦੀ ਸੋਚ ਵਿੱਚ ਆਇਆ ਅਸੰਤੁਲਨ ਆਏ ਅਸੰਤੁਲਨ ਦੀ ਭਾਵਨਾ ਸੀ। ਆਧੁਨਿਕ ਸੰਸਾਰ ਵਿੱਚ ਲਗਭਗ ਪੈਂਤੀ ਵਰ੍ਹੇ ਦੀ ਉਮਰ ਤੱਕ ਮੌਤ ਦਾ ਵੱਡਾ ਕਾਰਨ ਕੋਈ ਨਾ ਕੋਈ ਦੁਰਘਟਨਾ ਹੀ ਹੁੰਦੀ ਹੈ। ਵੱਡੇ ਸ਼ਹਿਰਾਂ ਵਿੱਚ ਅਤੇ ਸ਼ਾਹਰਾਹਾਂ ਉੱਤੇ ਟੱਕਰਾਂ ਵਿੱਚ ਹਜ਼ਾਰਾਂ ਹੀ ਵਿਅਕਤੀ ਮਰਦੇ ਹਨ। ਅਮਰੀਕਾ ਵਿੱਚ ਹਰ ਇੱਕ ਵਿਅਕਤੀ ਹਰ ਇੱਕ ਲੱਖ ਵਿਅਕਤੀਆਂ ਪਿੱਛੇ ਹਰ ਸਾਲ ਬਵੰਜਾ ਵਿਅਕਤੀ ਵੱਖ-ਵੱਖ ਦੁਰਘਟਨਾਵਾਂ ਵਿੱਚ ਮਰਦੇ ਹਨ। ਭਾਰਤੀ ਰੇਲਾਂ ਵਿੱਚ ਹਰ ਇੱਕ ਲੱਖ ਸਵਾਰੀਆਂ ਪਿੱਛੇ ਇੱਕ ਸਵਾਰੀ ਕਿਸੇ ਨਾ ਕਿਸੇ ਦੁਰਘਟਨਾ ਦੀ ਭੇਂਟ ਚੜ੍ਹਦੀ ਹੈ। ਕਿਸੇ ਥਾਂ ਇਕੱਠ ਹੋਣ ਦੀ ਸੂਰਤ ਵਿੱਚ ਲਗਭਗ ਇੱਕ ਲੱਖ ਵਿਅਕਤੀਆਂ ਪਿੱਛੇ ਔਸਤ ਇੱਕ ਬੰਦਾ ਦੁਰਘਟਨਾ ਦਾ ਸ਼ਿਕਾਰ ਹੋ ਹੀ ਜਾਂਦਾ ਹੈ। ਕੁੰਭ ਦੇ ਕੁੰਭ ਦੇ ਮੇਲੇ 'ਤੇ ਲੱਖਾਂ ਲੋਕ ਪੁੱਜਦੇ ਹਨ, ਪਰ ਜੇ ਮੇਲੇ ਉੱਤੇ ਮਰਨ ਵਾਲਿਆਂ ਦੇ ਅੰਕੜੇ ਵੇਖੇ ਜਾਣ ਤਾਂ ਉਪਰੋਕਤ ਅਨੁਪਾਤ ਵਾਲੇ ਤੱਥਾਂ ਦੀ ਸਹਿਜੇ ਹੀ ਪੁਸ਼ਟੀ ਹੋ ਜਾਵੇਗੀ। ਇਹ ਠੀਕ ਹੈ ਕਿ ਸਟੋਵ ਫਟਣ ਨਾਲ ਮਰਨ ਵਾਲੀਆਂ ਬਹੁਤੀਆਂ ਨੂੰਹਾਂ ਅਸਲ ਵਿੱਚ ਸਾੜੀਆਂ ਜਾਂਦੀਆਂ ਹਨ, ਪਰ ਜਿਉਂ-ਜਿਉਂ ਸਟੋਵ ਦੀ ਵਰਤੋਂ ਵਧੇਗੀ, ਤਿਉਂ-ਤਿਉਂ ਸਟੋਵ ਫਟਣ ਨਾਲ ਮੌਤਾਂ ਦੀ ਗਿਣਤੀ ਵੀ ਵਧੇਗੀ। ਘਰਾਂ ਵਿੱਚ ਹੋਣ ਵਾਲੀਆਂ ਦੁਰਘਟਨਾਵਾਂ ਅਤੇ ਬਹੁਗਿਣਤੀ ਅੱਗ ਨਾਲ ਸੰਬੰਧਿਤ ਹੁੰਦੀਆਂ ਹਨ ਅਤੇ ਮਰਨ ਵਾਲਿਆਂ ਵਿੱਚ ਲਗਭਗ ਸਾਰੀਆਂ ਹੀ ਔਰਤਾਂ ਹੁੰਦੀਆਂ ਹਨ।
ਜੇ ਔਰਤ ਅਕਸਰ ਘਰ ਅੰਦਰ ਅੱਗ ਨਾਲ ਜਲ ਕੇ ਜਾਂ ਕਿਸੇ ਹੋਰ ਦੁਰਘਟਨਾ ਕਾਰਨ ਘਰ ਦੇ ਅੰਦਰ ਮਰਦੀ ਹੈ, ਤਾਂ ਪੁਰਸ਼ ਆਮ ਕਰਕੇ ਸੜਕ ਉੱਤੇ ਜਾਂ ਬਾਹਰ ਕਿਸੇ ਹੋਰ ਹਾਦਸੇ ਦਾ ਸ਼ਿਕਾਰ ਹੁੰਦਾ ਹੈ। ਵੱਖ-ਵੱਖ ਉਮਰਾਂ ਨਾਲ ਵੱਖ-ਵੱਖ ਪ੍ਰਕਾਰ ਦੀਆਂ ਦੁਰਘਟਨਾਵਾਂ ਜੁੜੀਆਂ ਹੁੰਦੀਆਂ ਹਨ। ਪੰਜ ਸਾਲ ਦੇ ਬੱਚੇ ਆਮ ਕਰਕੇ ਅੱਗ ਨਾਲ ਝੁਲਸੇ ਜਾਂਦੇ ਹਨ ਜਾਂ ਡੁੱਬਦੇ ਹਨ ਜਾਂ ਸੱਟ ਫੇਟ ਲੱਗਣ ਕਾਰਨ ਮਰਦੇ ਹਨ। ਕਾਰਾਂ, ਟਰੱਕਾਂ ਦੀਆਂ ਦੁਰਘਟਨਾਵਾਂ ਵਿੱਚ ਮਰਨ ਵਾਲੇ ਆਮ ਕਰਕੇ ਜਵਾਨ ਵਿਅਕਤੀ ਹੁੰਦੇ ਹਨ, ਕਿਉਂਕਿ ਉਹਨਾਂ ਵਿੱਚ ਹੀ ਲੋੜ ਨਾਲੋਂ ਤੇਜ਼ ਰਫ਼ਤਾਰ ਚਲਾਉਣ ਦੀ ਪ੍ਰਵਿਰਤੀ ਬਲਵਾਨ ਹੁੰਦੀ ਹੈ। ਤਿਲਕ ਕੇ ਮਰਨ ਦੀ ਬਹੁਤੀ ਸੰਭਾਵਨਾ ਬੁਢਾਪੇ ਵਿੱਚ ਹੀ ਹੁੰਦੀ ਹੈ। ਰੇਲ ਅਤੇ ਬੱਸ ਬੱਸ ਹਾਦਸੇ ਆਮ ਕਰਕੇ ਡਰਾਈਵਰ ਦੀ ਅਣਗਹਿਲੀ ਕਾਰਨ ਹੁੰਦੇ ਹਨ। ਅਜਿਹੇ ਹਾਦਸਿਆਂ ਵਿੱਚ ਸਭ ਉਮਰਾਂ ਦੇ ਵਿਅਕਤੀ ਮਰਦੇ ਹਨ। ਵੱਖ-ਵੱਖ ਉਮਰਾਂ ਵੱਖ-ਵੱਖ ਮਨੋਵਿਗਿਆਨਕ ਸਥਿਤੀਆਂ ਵਿੱਚ ਲਖਾਇਕ ਹੁੰਦੀਆਂ ਹਨ। ਵੱਖ-ਵੱਖ ਧੰਦਿਆਂ ਵਿੱਚ ਰੁੱਝੇ ਲੋਕ ਵੱਖ-ਵੱਖ ਹਾਦਸਿਆਂ ਅਤੇ ਦੁਰਘਟਨਾਵਾਂ ਦਾ ਸ਼ਿਕਾਰ ਹੁੰਦੇ ਹਨ। ਡਰਾਈਵਰ, ਖਾਣਾਂ ਵਿੱਚ ਕੰਮ ਕਰਨ ਵਾਲੇ ਮਸ਼ੀਨਮੈਨ, ਇਮ ਇਮਾਰਤਸਾਜ਼ ਆਦਿ ਸਦਾ ਹੀ ਮੌਤ ਦੇ ਨੇੜੇ ਹੁੰਦੇ ਹਨ। ਪਰ ਦੂਜੇ ਪਾਸੇ ਦੁਕਾਨਦਾਰ, ਦਰਜੀ, ਸੁਨਿਆਰੇ, ਅਧਿਆਪਕ, ਚੌਕੀਦਾਰ ਆਦਿ ਆਪਣੇ ਕੰਮ ਦੀ ਪ੍ਰਕਾਰ ਕਾਰਨ ਵਧੇਰੇ ਸੁਰੱਖਿਅਤ ਰਹਿੰਦੇ ਹਨ। ਜਿਸ ਕੰਮ ਵਿੱਚ ਸਾਡੀ ਦਿਲਚਸਪੀ ਹੋਵੇ ਜਾਂ ਸਾਡਾ ਮਨ ਲੱਗੇ, ਉਸ ਉਸ ਕੰਮ ਵਿੱਚ ਦੁਰਘਟਨਾ ਦੀ ਸੰਭਾਵਨਾ ਘੱਟ ਹੁੰਦੀ ਹੈ। ਜੇ ਕਿਸੇ ਡਰਾਈਵਰ ਨੂੰ ਉਸਦੀ ਮਰਜ਼ੀ ਦੇ ਉਲਟ ਕਿਸੇ ਰੂਟ ਉੱਤੇ ਭੇਜਿਆ ਜਾਵੇ ਤਾਂ ਦੁਰਘਟਨਾ ਦੀ ਸੰਭਾਵਨਾ ਕਈ ਗੁਣਾ ਵੱਧ ਜਾਂਦੀ ਹੈ। ਕੁਝ ਵਿਅਕਤੀ ਅਜਿਹੇ ਹੁੰਦੇ ਹਨ ਜਿਨ੍ਹਾਂ ਦੀ ਸੋਚ ਉਹਨਾਂ ਦੇ ਹੱਥਾਂ ਨਾਲ ਇਕਸੁਰ ਨਹੀਂ ਹੁੰਦੀ ਅਤੇ ਕਈ ਪੂਰੇ ਧਿਆਨ ਨਾਲ ਕੰਮ ਨਹੀਂ ਕਰ ਸਕਦੇ। ਅਜਿਹੇ ਵਿਅਕਤੀ ਵਧੇਰੇ ਵਧੇਰੇ ਹਾਦਸਿਆਂ ਦਾ ਸ਼ਿਕਾਰ ਹੁੰਦੇ ਹਨ ਅਤੇ ਵਧੇਰੇ ਹਾਦਸਿਆਂ ਨੂੰ ਜਨਮ ਦਿੰਦੇ ਹਨ। ਉਦਾਹਰਨ ਵਜੋਂ ਕਈ ਡਰਾਈਵਰ ਖਾਲੀ ਸੜਕ ਉੱਤੇ ਵੀ ਲਗਾਤਾਰ ਮੁੜ-ਮੁੜ ਹਾਰਨ ਵਜਾਉਂਦੇ ਰਹਿੰਦੇ ਹਨ। ਉਹਨਾਂ ਦੇ ਮਨ ਵਿਚਲਾ ਤਣਾਅ ਉਹਨਾਂ ਦੇ ਹਾਰਨ ਵਜਾਉਣ ਦੀ ਆਦਤ ਵਿੱਚ ਪ੍ਰਗਟ ਹੁੰਦਾ ਹੈ। ਜਦੋਂ ਸਵਾਰੀਆਂ ਡਰਾਈਵਰ ਨਾਲ ਲੜ ਪੈਣ ਤਾਂ ਡਰਾਈਵਰ ਦਾ ਮਾਨਸਿਕ ਸੰਤੁਲਨ ਵਿਗੜ ਜਾਣ ਕਾਰਨ ਦੁਰਘਟਨਾ ਦਾ ਡਰ ਬਣਿਆ ਰਹਿੰਦਾ ਹੈ। ਕਾਮ ਅਤ੍ਰਿਪਤੀ ਗੁੱਸੇ ਨੂੰ ਜਨਮਦੀ ਹੈ। ਗੁੱਸਾ ਸਾਡੇ ਮਾਨਸਿਕ ਸੰਤੁਲਨ ਨੂੰ ਵਿਗਾੜਦਾ ਹੈ ਅਤੇ ਵਿਗੜਿਆ ਮਾਨਸਿਕ ਸੰਤੁਲਨ ਸਾਡੇ ਵਿੱਚ ਕਾਹਲ, ਚਿੜ ਚਿੜਚਿੜਾਪਨ ਅਤੇ ਨਫ਼ਰਤ ਉਪਜਾਉਂਦਾ ਹੈ। ਇਹ ਸਾਰੀਆਂ ਗੱਲਾਂ ਰਲ ਕੇ ਡਰਾਈਵਰ ਨੂੰ ਇੱਕ ਅਸਧਾਰਨ ਵਿਅਕਤੀ ਬਣਾਉਂਦੀਆਂ ਹਨ ਅਤੇ ਅਜਿਹੇ ਵਿਅਕਤੀ ਦਾ ਅਸਧਾਰਨ ਵਰਤਾਰਾ ਕਿਸੇ ਦੁਰਘਟਨਾ ਨਾਲ ਸਾਡੇ ਸਾਹਮਣੇ ਆਉਂਦਾ ਹੈ।
ਟਰੱਕ ਦੀ ਟੱਕਰ ਜਾਂ ਤਵੇ ਉੱਤੇ ਰੋਟੀ ਦਾ ਸੜ ਜਾਣਾ ਜਾਂ ਬੱਚੇ ਵੱਲੋਂ ਕੱਪੜਿਆਂ ਉੱਤੇ ਸਿਆਹੀ ਡੁੱਲ੍ਹ ਜਾਣੀ ਆਦਿ ਪਿੱਛੇ ਕਾਰਨ ਮਨੋਵਿਗਿਆਨਕ ਹੀ ਹੁੰਦੇ ਹਨ। ਵੇਖਿਆ ਗਿਆ ਹੈ ਕਿ ਧੀਆਂ ਦੇ ਬਾਪ ਡਰਾਈਵਰ ਕੇਵਲ ਪੁੱਤਰਾਂ ਦੇ ਬਾਪ ਡਰਾਈਵਰਾਂ ਦੇ ਮੁਕਾਬਲੇ ਵਧੇਰੇ ਚੌਕਸੀ ਵਰਤਦੇ ਹਨ। ਜਵਾਨ ਡਰਾਈਵਰ ਪ੍ਰੌੜ੍ਹ ਉਮਰ ਦੇ ਡਰਾਈਵਰਾਂ ਨਾਲੋਂ ਵਧੇਰੇ ਖ਼ਤਰੇ ਮੁੱਲ ਲੈਂਦੇ ਹਨ। ਦੋ ਬੱਸਾਂ ਵਿੱਚ ਅੱਗੇ ਲੰਘਣ ਦੀ ਦੌੜ ਦਾ ਇੱਕ ਕਾਰਨ ਦੋਹਾਂ ਡਰਾਈਵਰਾਂ ਦੀ ਇੱਕੋ ਜਿਹੀ ਉਮਰ ਹੁੰਦੀ ਹੈ। ਵੱਡੀ ਕੰਪਨੀ ਦਾ ਡਰਾਈਵਰ ਛੋਟੀ ਕੰਪਨੀ ਦੇ ਡਰਾਈਵਰ ਨੂੰ ਪਿੱਛੇ ਛੱਡਣਾ ਚਾਹੁੰਦਾ ਹੈ, ਪਰ ਛੋਟੀ ਕੰਪਨੀ ਦਾ ਡਰਾਈਵਰ ਆਪਣੀ ਕੰਪਨੀ ਦੇ ਛੋਟੇਪਨ ਨੂੰ ਅੱਗੇ ਰਹਿ ਕੇ ਵੱਡੇਪਨ ਵਿੱਚ ਬਦਲਣ ਦਾ ਇੱਛੁਕ ਹੁੰਦਾ ਹੈ। ਇਵੇਂ ਹੀ ਨਵੀਂ ਲਈ ਕਾਰ ਦਾ ਮਾਲਕ ਪੁਰਾਣੀ ਕਾਰ ਨੂੰ ਪਿੱਛੇ ਛੱਡਣਾ ਆਪਣਾ ਹੱਕ ਸਮਝਦਾ ਹੈ। ਜਿਹੜੇ ਡਰਾਈਵਰ ਕਾਰ ਜਾਂ ਬੱਸ ਬਹੁਤ ਬਹੁਤ ਹੀ ਤੇਜ਼ ਚਲਾਉਂਦੇ ਹਨ, ਉਹਨਾਂ ਵਿੱਚ ਜੂਏਬਾਜ਼ੀ ਅਤੇ ਬਲਾਤਕਾਰੀ ਰੁਚੀਆਂ ਪ੍ਰਬ ਪ੍ਰਬਲ ਹੁੰਦੀਆਂ ਹਨ ਅਤੇ ਸਮੁੱਚੇ ਜੀਵਨ ਵਿੱਚ ਵੀ ਉਹ ਵੱਧ ਖ਼ਤਰੇ ਸਹੇੜਦੇ ਹਨ। ਚੁਸਤ ਬੁੱਧੀ ਵਾਲੇ ਵਿਅਕਤੀ ਦੁਰਘਟਨਾ ਹੋਣ ਦੀ ਸੂਰਤ ਵਿੱਚ ਵਿੱਚ ਵੀ ਅੰਤ ਤੱਕ ਸੁਚੇਤ ਰਹਿੰਦੇ ਹਨ। ਢਿੱਲੇ ਡਰਾਈਵਰਾਂ ਨੂੰ ਸੱਟਾਂ ਲੱਗਣ ਮਗਰੋਂ ਬੇਹੋਸ਼ੀ ਨਹੀਂ ਹੁੰਦੀ, ਸਗੋਂ ਬਹੁਤੀਆਂ ਸੱਟਾਂ ਉਹਨਾਂ ਨੂੰ ਲੱਗਦੀਆਂ ਹਨ ਲੱਗਦੀਆਂ ਹੀ ਬੇਹੋਸ਼ੀ ਉਪਰੰਤ ਜਾਂ ਮਰਨ ਉਪਰੰਤ ਹਨ। ਗੱਡੀ ਅਤੇ ਬੱਸ ਉਲਟਣ ਦੀਆਂ ਬਹੁਤੀਆਂ ਹਾਲਤਾਂ ਵਿੱਚ ਅਤੇ ਵਿਸ਼ੇਸ਼ ਕਰਕੇ ਰੇਲ ਦੁਰਘਟਨਾ ਵਿੱਚ ਵਿਅਕਤੀ ਮਰਨ ਮਰ ਪਹਿਲਾਂ ਜਾਂਦੇ ਹਨ ਅਤੇ ਉਹਨਾਂ ਦੇ ਸਰੀਰਾਂ ਨੂੰ ਸੱਟਾਂ ਅਕਸਰ ਮਗਰੋਂ ਲੱਗਦੀਆਂ ਹਨ। ਸੁਭਾਵਿਕ ਹੀ ਜਿੰਨੀਆਂ ਕਿਸੇ ਨੂੰ ਜ਼ਿੰਮੇਵਾਰੀਆਂ ਘੱਟ ਹੋਣਗੀਆਂ, ਉਨਾ ਹੀ ਉਹ ਵਧੇਰੇ ਲਾਪਰਵਾਹ ਹੋਵੇਗਾ। ਜਿਹੜੇ ਮਾਪੇ ਲੋੜ ਬਿਨਾਂ ਹੀ ਆਪਣੇ ਮੁੰਡਿਆਂ ਨੂੰ ਮੋਟਰਸਾਈਕਲ ਜਾਂ ਕਾਰ ਦਿੰਦੇ ਹਨ, ਅਜਿਹੇ ਮੋਟਰਸਾਈਕਲਾਂ ਅਤੇ ਕਾਰਾਂ ਦੀ ਦੁਰਵਰਤੋਂ ਕਾਰਨ ਹਾਦਸਿਆਂ ਦੀ ਗਿਣਤੀ ਵਧੇਰੇ ਹੁੰਦੀ ਹੈ। ਆਮ ਜੀਵਨ ਪ੍ਰਤੀ ਸਾਡਾ ਦ੍ਰਿਸ਼ਟੀਕੋਣ ਸਾਡੇ ਜੀਵਨ ਵਿੱਚ ਦੁਰਘਟਨਾਵਾਂ ਦੇ ਵੱਧ ਘੱਟ ਵੱਧ ਹੋਣ ਦਾ ਕਾਰਨ ਹੁੰਦਾ ਹੈ। ਝੱਟ-ਪੱਟ ਗੁੱਸੇ ਹੋਣ, ਰੁੱਸ ਜਾਣ ਅਤੇ ਲੋੜ ਪੈਣ ਵਾਲੇ ਵਿਅਕਤੀਆਂ ਨੇ ਹਰ ਵੇਲੇ ਕਿਧਰੇ ਨਾ ਕਿਧਰੇ ਪੱਟੀ ਬੰਨ੍ਹੀ ਹੁੰਦੀ ਹੈ। ਅਜਿਹੇ ਵਿਅਕਤੀ ਲੋੜ ਨਾਲੋਂ ਉੱਚਾ ਬੋਲਦੇ ਹਨ, ਵਧੇਰੇ ਹਰਕਤਾਂ ਕਰਦੇ ਹਨ ਅਤੇ ਕਾਹਲੇ ਪੈਂਦੇ ਹਨ। ਜਿਹੜੇ ਲੋਕ ਵਧੇਰੇ ਹੀ ਫੈਸ਼ਨ ਵਾਲੇ ਕੱਪੜੇ ਪਹਿਨਦੇ ਹਨ, ਸ਼ੀਸ਼ੇ ਸਾਹਮਣੇ ਵਧੇਰੇ ਸਮਾਂ ਗੁਜ਼ਾਰਦੇ ਹਨ ਅਤੇ ਮੈਂ ਮੈਂ ਵਧੇਰੇ ਉਚਾਰਦੇ ਹਨ, ਉਹ ਹਰ ਸਥਿਤੀ ਵਿੱਚ ਅੱਗੇ ਰਹਿਣ ਦੀ ਭੁੱਖ ਕਾਰਨ ਵਧੇਰੇ ਹਾਦਸਿਆਂ ਦਾ ਸ਼ਿਕਾਰ ਹੁੰਦੇ ਹਨ। ਵੇਖਿਆ ਗਿਆ ਹੈ ਕਿ ਧਾਰਮਿਕ ਬਿਰਤੀ ਵਾਲੇ ਵਿਅਕਤੀ ਹਰ ਇੱਕ ਚੀਜ਼ ਨੂੰ ਵਧੇਰੇ ਸਹਿਜ ਅਤੇ ਸਬਰ ਸੰਤੋਖ ਨਾਲ ਵਰਤਦੇ ਹਨ ਅਤੇ ਆਮ ਕਰਕੇ ਗੰਭੀਰ ਦੁਰਘਟਨਾਵਾਂ ਤੋਂ ਬਚੇ ਰਹਿੰਦੇ ਹਨ। ਇਵੇਂ ਹੀ ਬਾਲ ਬੱਚੇਦਾਰ ਡਰਾਈਵਰ ਅਣਵਿਆਹੇ ਡਰਾਈਵਰ ਨਾਲੋਂ ਵਧੇਰੇ ਸਾਵਧਾਨੀ ਨਾਲ ਡਰਾਈਵਿੰਗ ਕਰਦੇ ਹਨ।
ਖੁਦਗਰਜ਼ ਜਾਂ ਸੌੜੀ ਅਤੇ ਸਾੜੇ ਭਰੀ ਸੋਚ ਵਾਲਾ ਵਿਅਕਤੀ ਹਰ ਹਉਮੈ ਕਾਰਨ ਆਪਣਾ ਅਤੇ ਦੂਜਿਆਂ ਦਾ ਵਧੇਰੇ ਨੁਕਸਾਨ ਕਰਦਾ ਹੈ। ਕਿਉਂਕਿ ਔਰਤਾਂ ਦੇ ਮੁਕਾਬਲੇ ਪੁਰਸ਼ਾਂ ਦਾ ਜੀਵਨ ਵਧੇਰੇ ਤਣਾਅ ਭਰਿਆ, ਤੇਜ਼ੀ ਅਤੇ ਕਾਹਲੀ ਵਾਲਾ ਹੁੰਦਾ ਹੈ। ਇਸੇ ਕਰਕੇ ਦੁਰਘਟਨਾਵਾਂ ਦੁਰਘਟਨਾਵਾਂ ਵਿੱਚ ਮਰਨ ਵਾਲਿਆਂ ਵਿੱਚੋਂ ਤਿੰਨ ਚੌਥਾਈ ਪੁਰਸ਼ ਹੀ ਹੁੰਦੇ ਹਨ। ਜਿਹੜੀਆਂ ਦੁਰਘਟਨਾਵਾਂ ਵਿੱਚ ਔਰਤਾਂ ਮਰਦੀਆਂ ਹਨ, ਉਹਨਾਂ ਘਟਨਾਵਾਂ ਦੇ ਵੀ ਸਿੱਧੇ ਜ਼ਿੰਮੇਵਾਰ ਪੁਰਸ਼ ਹੀ ਹੁੰਦੇ ਹਨ। ਉਂਝ ਵੀ ਪੁਰਸ਼ ਦੇ ਮੁਕਾਬਲੇ ਔਰਤਾਂ ਹਰ ਕੰਮ ਵਧੇਰੇ ਚੌਕਸੀ ਨਾਲ ਕਰਦੀਆਂ ਹਨ ਅਤੇ ਉਹਨਾਂ ਵਿੱਚ ਖਤਰੇ ਮੁੱਲ ਲੈਣ ਦੀ ਬਿਰਤੀ ਵੀ ਘੱਟ ਹੀ ਹੁੰਦੀ ਹੈ। ਇੱਥੇ ਇਹ ਦੱਸਣਯੋਗ ਪ੍ਰਤੀਤ ਹੁੰਦਾ ਹੈ ਕਿ ਦੁਰਘਟਨਾਵਾਂ ਸਾਡੇ ਜੀਵਨ ਦਾ ਅੰਗ ਹਨ। ਕਦੇ ਵੀ ਅਜਿਹੀ ਸਥਿਤੀ ਨਹੀਂ ਆਵੇਗੀ ਜਦੋਂ ਦੁਰਘਟਨਾਵਾਂ ਬਿਲਕੁਲ ਖਤਮ ਹੋ ਜਾਣਗੀਆਂ। ਸਾਨੂੰ ਸਾਰਿਆਂ ਨੂੰ ਅਚਾਨਕ ਵਾਪਰਨ ਵਾਲੀਆਂ ਦੁਰਘਟਨਾਵਾਂ ਬਰਦਾਸ਼ਤ ਕਰਨ ਦੀ ਯੋਗਤਾ ਪੈਦਾ ਕਰਨੀ ਚਾਹੀਦੀ ਹੈ। ਵੇਖਿਆ ਗਿਆ ਹੈ ਕਿ ਦੁਰਘਟਨਾ ਨਾਲ ਉਤਨਾ ਨੁਕਸਾਨ ਨਹੀਂ ਹੁੰਦਾ ਜਿੰਨਾ ਘਬਰਾਹਟ ਨਾਲ ਹੁੰਦਾ ਹੈ। ਥਕਾਵਟ, ਬਿਮਾਰੀ, ਨਸ਼ਾ ਆਦਿ ਸਾਡੇ ਵਿੱਚ ਦੁਰਘਟਨਾ ਨੂੰ ਸਹਾਰ ਸਕਣ ਦੀ ਸਮਰੱਥਾ ਘਟਾਉਂਦੇ ਹਨ। ਚੰਗਾ ਇਹੀ ਹੈ ਕਿ ਜਦੋਂ ਅਸੀਂ ਬਹੁਤੇ ਥੱਕੇ ਹੋਈਏ, ਮਾਯੂਸ, ਗੁੱਸੇ, ਖੁਸ਼ ਜਾਂ ਆਪਣੀ ਲੋਰ ਵਿੱਚ ਹੋਈਏ ਤਾਂ ਘਰ ਹੀ ਰਹੀਏ, ਕਿਉਂਕਿ ਅਜਿਹੀ ਅਸਧਾਰਨ ਸਥਿਤੀ ਵਿੱਚ ਹੀ ਵਧੇਰੇ ਹਾਦਸੇ ਹੁੰਦੇ ਹਨ। ਨਿਰਾਸ਼ ਅਤੇ ਮਾਯੂਸ ਵਿਅਕਤੀ ਖਤਰੇ ਤੋਂ ਬਚਣ ਦੀ ਥਾਂ ਖਤਰੇ ਨੂੰ ਮੁੱਲ ਲੈਣ ਵੱਲ ਤੁਰ ਪੈਂਦੇ ਹਨ। ਇਵੇਂ ਹੀ ਬਹੁਤ ਖੁਸ਼ ਵਿਅਕਤੀ ਖਤਰੇ ਨੂੰ ਖਤਰਾ ਨਹੀਂ ਸਮਝਦਾ। ਜਿਵੇਂ ਦੁਰਘਟਨਾਵਾਂ ਦਾ ਕੋਈ ਇੱਕ ਕਾਰਨ ਨਹੀਂ ਹੁੰਦਾ, ਇਵੇਂ ਹੀ ਇਹਨਾਂ ਤੋਂ ਬਚਣ ਦਾ ਵੀ ਕੋਈ ਇੱਕ ਢੰਗ ਨਹੀਂ ਹੁੰਦਾ। ਜਦੋਂ ਆਲੇ ਦੁਆਲੇ ਅਤੇ ਵਿਅਕਤੀ ਵਿਅਕਤੀ ਵਿੱਚ ਸੰਤੁਲਨ ਨਹੀਂ ਰਹਿੰਦਾ ਤਾਂ ਉਦੋਂ ਹੀ ਕੋਈ ਹਾਦਸਾ ਜਨਮ ਲੈਂਦਾ ਹੈ। ਚੰਗੀਆਂ ਦੋਹਰੀਆਂ ਸੜਕਾਂ, ਸੁਰੱਖਿਅਤ ਕਾਰਾਂ, ਬੱਸਾਂ, ਬੈਠਣ ਦਾ ਸਹੀ ਢੰਗ, ਬੱਸਾਂ ਦੀ ਬਾਡੀ ਦਾ ਡਿਜ਼ਾਈਨ ਆਦਿ ਵੱਲ ਤਾਂ ਧਿਆਨ ਦੇਣ ਦੀ ਲੋੜ ਹੀ ਹੈ, ਪਰ ਵਿਅਕਤੀਗਤ ਤੌਰ ਉੱਤੇ ਸਾਨੂੰ ਲੋੜੀਂਦੀ ਨੀਂਦ ਪ੍ਰਾਪਤ ਕਰਨੀ ਚਾਹੀਦੀ ਹੈ। ਬਹੁਤੇ ਟਰੱਕ ਹਾਦਸੇ ਡਰਾਈਵਰਾਂ ਦੇ ਉਨੀਂਦਰੇਪਨ ਕਾਰਨ ਜਾਂ ਟਰੱਕ ਚਲਾਉਂਦੇ ਸਮੇਂ ਸੌ ਜਾਣ ਕਾਰਨ ਹੀ ਹੁੰਦੇ ਹਨ। ਕਿਸੇ ਨਸ਼ੇ ਅਧੀਨ ਕੋਈ ਵੀ ਕੰਮ ਠੀਕ ਨਹੀਂ ਹੋ ਸਕਦਾ। ਸੰਤੁਲਿਤ ਸੋਚ ਅਤੇ ਤੰਦਰੁਸਤ ਸ ਸਰੀਰ ਘਟਨਾਵਾਂ ਤੋਂ ਬਚਣ ਦੇ ਦੋ ਮੁੱਖ ਸਾਧਨ ਹਨ। ਸਰੀਰ ਅਤੇ ਸੋਚ ਦੀ ਤੰਦਰੁਸਤੀ ਹੀ ਸਭ ਤੋਂ ਵੱਡਾ ਬਚਾਅ ਹੁੰਦੀ ਹੈ। ਭਾਵੇਂ ਤੁਸੀਂ ਕੁਆਰੇ ਹੋ, ਭਾਵੇਂ ਵਿਆਹੇ ਹੋਏ ਹੋ, ਬੇਮੁਹਾਰੀ ਤੇਜ਼ ਰਫ਼ਤਾਰ ਨੂੰ ਤਲਾਕ ਦੇ ਕੇ ਦੇ ਦਿਓ, ਬੜੇ ਸੁਖੀ ਅਤੇ ਸੁਰੱਖਿਅਤ ਰਹੋਗੇ। ਧੰਨਵਾਦ ਜੀ।